ਸ਼੍ਰੋਮਣੀ ਅਕਾਲੀ ਦਲ ਦਾ ਚੋਣ ਨਿਸ਼ਾਨ ਉਹ ਸੀ ਕਿ ਅੱਜ ਭਰਤੀ ਕੱਲ ਤੁਹਾਨੂੰ ਅੱਜ ਤੁਸੀਂ ਸਾਰਿਆਂ ਨੇ ਦੇਖਿਆ ਜੀ, ਕੱਲ ਰਾਤ ਸਾਡੇ ਕੋਲੇ ਦੇਰ ਰਾਤ ਪਰਚੀਆਂ ਪਹੁੰਚੀਆਂ ਜੀ। ਅੱਜ ਭਰਤੀ ਦਾ ਪਹਿਲਾ ਦਿਨ ਸੀ ਤੇ ਅਸੀਂ ਮੈਸੇਜਸ ਪਰਚੀਆਂ ਆਉਣ ਤੋਂ ਬਾਅਦ ਲਾਇਆ ਤਾਂ ਕਿ ਇਹ ਨਾ ਹੋਵੇ ਕਿ ਅਸੀਂ ਮੈਸੇਜ ਲਾ ਦਈਏ ਤੇ ਪਰਚੀਆਂ ਨਾ ਪਹੁੰਚੀਆਂ ਹੋਣ। ਦੇਰ ਰਾਤ ਮੈਸੇਜ ਲੱਗਣ ਤੇ ਕਈਆਂ ਨੂੰ ਲੱਗੇ, ਕਈਆਂ ਨੂੰ ਨਹੀਂ ਲੱਗੇ ਤੇ ਤੁਸੀਂ ਇਕੱਠ ਦੇਖ ਲਿਆ। ਇਹ ਮੈਂ ਦੇਖਿਆ ਮਾਘੀ ਤੋਂ ਬਾਅਦ ਉੱਥੇ ਵੀ ਰਿਸਪੌਂਸ ਲੋਕਾਂ ਦਾ, ਉਤਸ਼ਾਹ ਲੋਕਾਂ ਦਾ ਤੇ ਇਕੱਠ ਜਿਸ ਹਿਸਾ- ਹਿਸਾਬ ਨਾਲ ਲੋਕ ਆਏ ਹੈ ਤੇ ਅੱਜ ਵੀ ਮੈਂ ਦੇਖ ਰਿਹਾ, ਮਤਲਬ ਇੱਕ ਰਿਕਾਰਡ ਤੋੜ ਇਕੱਠ ਸਾਡੇ ਇਕੱਲੇ ਹਲਕੇ ਦਾ ਹੋਇਆ। ਲੋਕ ਇੰਨੇ ਉਤਸ਼ਾਹ ਨਾਲ ਆਏ ਆ। ਹੁਣ ਤੁਸੀਂ ਦੇਖ ਰਹੇ ਹੋ ਸਾਰੇ ਪਰਚੀਆਂ ਲੈ ਕੇ ਜਾ ਰਹੇ ਆ, ਆਪਦੀਆਂ ਕਾਪੀਆਂ ਲੈ ਕੇ ਜਾ ਰਹੇ ਆ ਅਕਾਲੀ ਦਲ ਦੀ ਭਰਤੀ ਸੰਬੰਧੀ। ਤੇ ਮੈਨੂੰ ਇਹ ਮਾਣ ਬਖਸ਼ਿਆ ਉਹਨਾਂ ਨੇ ਕਿ ਪਹਿਲਾ ਮੈਂਬਰ ਇਸ ਹਲਕੇ ਚੋਂ ਜਿਹੜੀ ਪਰਚੀ ਹੈ, ਦਸ ਰੁਪਏ ਦੀ ਪਰਚੀ ਹੈ, ਮੈਂ ਦਸ ਰੁਪਏ ਜਮ੍ਹਾਂ ਕਰਾ ਕੇ ਪਹਿਲਾ ਮੈਂਬਰ ਇਸ ਹਲਕੇ ਚੋਂ ਇਹਨਾਂ ਨੇ ਮੈਨੂੰ ਬਣਾ ਕੇ ਬੜਾ ਮਾਣ ਬਖਸ਼ਿਆ, ਬੜਾ ਪਿਆਰ ਦਿੱਤਾ ਮੈਨੂੰ, ਬੜਾ ਸਤਿਕਾਰ ਦਿੱਤਾ। ਤੇ ਪਰ ਲੋਕਾਂ ਦੇ ਵਿੱਚ ਬੜਾ ਉਤਸ਼ਾਹ ਹੈ। ਜਿਸ ਹਾਲਾਤ ਦੇ ਵਿੱਚੋਂ ਪੰਜਾਬ ਗੁਜ਼ਰ ਰਿਹਾ, ਲੋਕ ਦੇਖ ਚੁੱਕੇ ਹੈ। ਕਾਂਗਰਸ ਪਾਰਟੀ ਦਾ ਪੰਜ ਸਾਲ ਦਾ ਰਾਜ ਦੇਖਿਆ, ਲੁੱਟ ਤੇ ਕੁੱਟ ਦਾ ਰਾਜ ਸੀ, ਸਿਵਾਏ ਕਰਪਸ਼ਨ ਤੋਂ। ਚਾਹੇ ਮੁੱਖ ਮੰਤਰੀ ਨੂੰ ਲੈ ਲਓ, ਚਾਹੇ ਮੰਤਰੀਆਂ ਨੂੰ ਲੈ ਲਓ, ਚਾਹੇ ਉਹਨਾਂ ਦੇ ਐਮਐਲਏ ਨੂੰ ਲੈ ਲਓ, ਆਪਣੇ ਤਾਂ ਖਾਸ ਤੌਰ ਤੇ ਬੜੇ ਝੰਡੇ ਝੂਲਦੇ ਸੀ ਇੱਥੋਂ ਵਾਲੇ ਐਮਐਲਏ ਸਾਹਿਬ ਦੇ। ਛੇ ਮਹੀਨੇ ਸਰਕਾਰੀ ਟੂਰ ਵੀ ਕਰਕੇ ਆਏ ਆ। ਉਹ ਕਰਪਸ਼ਨ ਦਾ ਰਾਜ ਦੀ ਗੱਲ ਕਰ ਲਓ, ਗੁਟਕਾ ਸਾਹਿਬ ਤੇ ਹੱਥ ਰੱਖ ਕੇ ਸਹੁੰਆਂ ਖਾਧੀਆਂ, ਉਹਨਾਂ ਤੋਂ ਮੁੱਕਰੇ, ਉਹਦੀ ਗੱਲ ਕਰ ਲਓ। ਘਰ ਘਰ ਨੌਕਰੀ ਦੇ ਵਾਅਦੇ ਕੀਤੇ ਸੀ, ਨਸ਼ਾ ਮੁਕਤ ਕਰਨ ਦੀਆਂ ਗੱਲਾਂ ਕੀਤੀਆਂ ਸੀ, ਵੱਡੀਆਂ ਵੱਡੀਆਂ ਗੱਲਾਂ ਕੀਤੀਆਂ ਸੀ। ਤੇ ਆਹ ਆਮ ਆਦਮੀ ਪਾਰਟੀ ਦੇ ਤਿੰਨ ਸਾਲ ਤੋਂ ਉੱਪਰ ਦਾ ਰਾਜ ਹੋ ਗਿਆ। ਲੋਕ ਪਛਾਣ ਚੁੱਕੇ ਆ ਕਿ ਅਸੀਂ ਗਲਤੀ ਕਰ ਲਈ, ਗੱਲਾਂ 'ਚ ਆ ਕੇ, ਪ੍ਰਚਾਰ 'ਚ ਆ ਕੇ। ਸੋਸ਼ਲ ਮੀਡੀਆ ਦੀਆਂ ਕ੍ਰੀਏਸ਼ਨਸ ਜਿਹੜੀਆਂ ਪਾਰਟੀਆਂ ਸੀ, ਉਹ ਸੋਸ਼ਲ ਮੀਡੀਆ ਤੇ ਹੀ ਮਰ ਰਹੀਆਂ ਅੱਜ। ਜਿਹੜਾ ਗਰਾਊਂਡ ਤੇ ਸਪੋਰਟ ਹੈ, ਗਰਾਊਂਡ ਤੇ ਸਮਰਥਨ ਹੈ, ਅੱਜ ਲੋਕ ਫੇਰ ਸ਼੍ਰੋਮਣੀ ਅਕਾਲੀ ਦਲ ਨੂੰ ਚਾਹੁੰਦੇ ਆ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਵੇਲੇ ਅਮਨ ਸ਼ਾਂਤੀ, ਭਾਈਚਾਰਕ ਸਾਂਝ ਸੀ, ਕਾਨੂੰਨ ਵਿਵਸਥਾ ਬੜੀ ਵਧੀਆ ਸੀ, ਹਰ ਵਪਾਰੀ, ਹਰ ਕਾਰੋਬਾਰੀ ਆਪਦਾ ਕਾਰੋਬਾਰ ਬਿਨਾਂ ਖੌਫ ਤੋਂ, ਬਿਨਾਂ ਡਰ ਭੈ ਤੋਂ ਕਰ ਸਕਦਾ ਸੀ। ਅੱਜ ਹਰੇਕ ਨੂੰ ਗੈਂਗਸਟਰਾਂ ਦੇ ਫੋਨ ਆ ਰਹੇ ਆ। ਗਰੀਬ ਨੂੰ ਸਹੂਲਤਾਂ ਮਿਲਦੀਆਂ ਸੀ, ਕਿਸਾਨਾਂ ਨੂੰ ਉਹਨਾਂ ਦੀ ਫਸਲ ਦਾ ਸਹੀ ਮੁੱਲ ਮਿਲਦਾ ਸੀ। ਜੇ ਬਿਜਲੀ, ਪਾਣੀ, ਟਿਊਬਵੈੱਲਾਂ ਦੇ ਕਨੈਕਸ਼ਨ ਦੀ ਗੱਲ ਕਰ ਲਈਏ, ਬਾਦਲ ਸਾਹਿਬ ਨੇ ਦਿੱਤੇ। ਪਿੰਡਾਂ ਦੇ ਵਿੱਚ ਜੋ ਡਿਵੈਲਪਮੈਂਟ ਹੋਈ ਬਾਦਲ ਸਾਹਿਬ ਦੀ ਸਰਕਾਰ ਦੌਰਾਨ ਹੋਈ। ਅੱਜ ਲੋਕ ਉਹ ਸਾਰੀਆਂ ਚੀਜ਼ਾਂ ਨੂੰ ਰੀਅਲਾਈਜ਼ ਕਰ ਰਹੇ। ਠੀਕ ਹੈ, ਕਈ ਵਾਰੀ ਆਪਾਂ ਗੱਲਾਂ 'ਚ ਆ ਜਾਂਦੇ ਆ, ਪਰ ਤੁਲਨਾ ਉਦੋਂ ਹੁੰਦੀ ਹੈ ਜਦੋਂ ਕੰਮ ਸਾਹਮਣੇ ਆਉਣ। ਹੁਣ ਲੋਕ ਸਤਾਈ ਦੇ ਵਿੱਚ ਤੁਲਨਾ ਕਰਨਗੇ ਸ਼੍ਰੋਮਣੀ ਅਕਾਲੀ ਦਲ ਦੇ ਕੀਤੇ ਕੰਮਾਂ ਦੀ, ਕਾਂਗਰਸ ਸਰਕਾਰ ਵੱਲੋਂ ਕੀਤੇ ਕੰਮਾਂ ਦੀ ਤੇ ਆ ਪੰਜ ਸਾਲ ਜਿਹੜੀ ਆਮ ਆਦਮੀ ਪਾਰਟੀ ਦੇ ਕੀਤੇ ਕੰਮਾਂ ਦੀ, ਇਹਨਾਂ ਦੀ ਤੁਲਨਾ ਕਰਕੇ ਵੋਟ ਪਾਉਣਗੇ। ਤੇ ਲੋਕ ਮਹਿਸੂਸ ਕਰ ਰਹੇ ਹੈ ਕਿ ਅੱਜ ਵੀ ਪੰਜਾਬ ਦੀ ਜਿਹੜੀ ਖੇਤਰੀ ਪਾਰਟੀ ਹੈ, ਇਕੱਲੀ ਖੇਤਰੀ ਪਾਰਟੀ ਹੈ, ਬਾਕੀ ਤਾਂ ਸਾਰੀਆਂ ਹੀ ਦਿੱਲੀ ਤੋਂ ਚੱਲਦੀਆਂ, ਹਰ ਪਾਸਿਓਂ ਜਿਹੜੇ ਹਮਲੇ ਹੋ ਰਹੇ ਹੈ, ਲੋਕ ਇਹਦੇ ਤੇ ਇਹ ਮਤਲਬ ਇਸ ਨੂੰ ਆਪਦੇ ਤੇ ਨਿੱਜੀ ਹਮਲਾ ਸਮਝਦੇ ਆ ਵੀ ਸਾਡੀ ਪਾਰਟੀ ਨੂੰ ਕਮਜ਼ੋਰ ਕਰਨ ਦੇ ਯਤਨ ਕੀਤੇ ਜਾ ਰਹੇ ਆ, ਤੇ ਸਮਰਥਨ ਕਰਕੇ ਇਸ ਪਾਰਟੀ ਦੇ ਪਿੱਠ ਤੇ ਖੜੇ ਹੋ ਕੇ ਸ਼੍ਰੋਮਣੀ ਅਕਾਲੀ ਦਲ ਨੂੰ ਤਕੜਾ ਕਰਨਾ ਚਾਹੁੰਦੇ ਆ।
ਜੇਕਰ ਵਿਰੋਧੀਆਂ ਦੀ ਗੱਲ ਕੀਤੀ ਜਾਵੇ ਤਾਂ ਚਾਹੇ ਬੈਂਸ ਦੀ ਗੱਲ ਕੀਤੀ ਜਾਵੇ, ਬੈਂਸ ਬ੍ਰਦਰ ਦੀ ਜਾਂ ਹੋਰ ਲੀਡਰਾਂ ਦੀ ਗੱਲ ਕੀਤੀ ਜਾਵੇ, ਤਮਾਮ ਲੋਕ ਇਹ ਗੱਲ ਕਬੂਲ ਕਰਦੇ ਆ, ਕਹਿੰਦੇ ਨੇ ਕਿ ਅਕਾਲੀ ਦਲ ਦਾ ਹੋਣਾ ਹੋਂਦ ਵਿੱਚ ਬਹੁਤ ਜ਼ਿਆਦਾ ਜ਼ਰੂਰੀ ਹੈ। ਪਰ ਕੁਛ ਕੁ ਲੋਕ ਜਿਹੜੇ ਅੱਜ ਵੀ ਉ- ਉਸੇ ਸਟੈਂਡ ਤੇ ਖੜੇ ਨੇ, ਹਮੇਸ਼ਾ ਵਿਰੋਧ ਦੀ ਗੱਲ ਕਰਦੇ ਨੇ।
ਦੇਖੋ, ਹਰ ਤਰ੍ਹਾਂ ਦੇ ਲੋਕ ਹੈ ਜੀ, ਕੁਝ ਲੋਕ ਹੈ ਚਾਹੇ ਉਹ ਵਿਰੋਧੀ ਪਾਰਟੀਆਂ 'ਚ ਹੋਣ, ਫਿਰ ਵੀ ਚਲੋ ਸਹੀ ਨੂੰ ਸਹੀ ਕਿਸੇ ਹੱਦ ਤੱਕ ਕਹਿ ਦਿੰਦੇ। ਕਈਆਂ ਦੀ ਆਦਤ ਹੀ ਹੁੰਦੀ ਹੈ ਉੱਠਦੇ ਸਾਰ ਨਿੰਦਿਆ ਚੁਗਲੀ ਸ਼ੁਰੂ ਕਰ ਦੇਣੀ, ਉਹੋ ਜਿਹੇ ਲੋਕ ਵੀ ਹੈ। ਜਿਹੜੀ ਖੇਤਰੀ ਪਾਰਟੀ ਹੈ ਕਿਸੇ ਵੀ ਸੂਬੇ ਵਾਸਤੇ ਬੜੀ ਜ਼ਰੂਰੀ ਹੈ ਜੀ। ਤੁਸੀਂ ਦੇਖੋ ਜਿਸ ਜਿਸ ਸੂਬੇ ਦੇ ਵਿੱਚ ਖੇਤਰੀ ਪਾਰਟੀਆਂ ਖਤਮ ਹੋਈਆਂ, ਉਹਨਾਂ ਸੂਬਿਆਂ ਦਾ ਨੁਕਸਾਨ ਹੋਇਆ। ਅੱਜ ਆਪਣੇ ਗੁਆਂਢੀ ਸੂਬਾ ਹਰਿਆਣਾ, ਇੰਡੀਅਨ ਨੈਸ਼ਨਲ ਲੋਕ ਦਲ ਚੌਟਾਲਾ ਸਾਹਿਬ ਦੀ ਪਾਰਟੀ ਉੱਥੋਂ ਦੀ ਉਹਨਾਂ ਦੀ ਖੇਤਰੀ ਪਾਰਟੀ ਸੀ, ਲੜਾਈਆਂ ਲੜਦੀ ਸੀ ਉਹਨਾਂ ਦੀ ਖਾਤਰ। ਅੱਜ ਉਹ ਪਾਰਟੀ ਕਮਜ਼ੋਰ ਹੋਈ, ਉੱਥੇ ਉਹਦੀ ਸਪੇਸ ਭਾਜਪਾ ਨੇ ਲਈ। ਅੱਜ ਭਾਜਪਾ ਦਾ ਮੈਨੂੰ ਲੱਗਦਾ ਦੂਜੀ ਵਾਰੀ ਲਗਾਤਾਰ ਸਰਕਾਰ ਉਹਨਾਂ ਨੇ ਬਣਾ ਲਈ ਤੇ ਲੋਕ ਮਤਲਬ ਤਰਾਹ ਤਰਾਹ ਕਰੀ ਜਾਂਦੇ ਉੱਥੇ। ਕਿਸੇ ਸੂਬੇ 'ਚ ਲੈ ਲਓ ਤੁਸੀਂ, ਮਹਾਰਾਸ਼ਟਰਾ 'ਚ ਲੈ ਲਓ, ਉੱਥੇ ਉਹਦੀ ਖੇਤਰੀਆਂ ਪਾਰਟੀਆਂ ਤੋੜ ਕੇ ਭਾਜਪਾ ਨੇ ਸਰਕਾਰ ਬਣਾ ਲਈ। ਸੋ ਜੇ ਕਿਸੇ, ਕਿਉਂਕਿ ਨੈਸ਼ਨਲ ਪਾਰਟੀਆਂ ਨਾ ਜਿਹੜੀਆਂ, ਉਹਨਾਂ ਨੇ ਨੈਸ਼ਨਲ ਪਰਸਪੈਕਟਿਵ ਤੋਂ ਗੱਲ ਕਰਨੀ ਹੈ। ਤੁਸੀਂ ਕੋਈ ਨੈਸ਼ਨਲ ਪਾਰਟੀ ਹੈ, ਚਲੋ ਪੰਜਾਬ ਦੇ ਪਾਣੀਆਂ ਦਾ ਮੁੱਦਾ ਲੈ ਲਓ, ਚਾਹੇ ਕਾਂਗਰਸ ਹੈ, ਚਾਹੇ ਆਮ ਆਦਮੀ ਪਾਰਟੀ ਹੈ, ਚਾਹੇ ਭਾਜਪਾ ਹੈ, ਪੰਜਾਬ ਦੀ ਕਾਂਗਰਸ ਦਾ ਵੱਖਰਾ ਬਿਆਨ ਹੈ, ਹਰਿਆਣੇ ਦੀ ਕਾਂਗਰਸ ਦਾ ਵੱਖਰਾ ਬਿਆਨ ਹੈ। ਇਸੇ ਤਰ੍ਹਾਂ ਭਾਜਪਾ ਤੇ ਆਮ ਆਦਮੀ ਪਾਰਟੀ ਹੈ। ਕਦੇ ਤੁਸੀਂ ਅਰਵਿੰਦ ਕੇਜਰੀਵਾਲ ਜਾਂ ਰਾਹੁਲ ਗਾਂਧੀ ਜਾਂ ਭਾਜਪਾ ਦੇ ਨੇਤਾ ਤੋਂ ਅਮਿਤ ਸ਼ਾਹ, ਨਰਿੰਦਰ ਮੋਦੀ ਤੋਂ ਕਦੇ ਇਹ ਗੱਲ ਬਿਆਨ ਸੁਣਿਆ ਕਿ ਪੰਜਾਬ ਦੇ ਪਾਣੀਆਂ ਤੇ ਇਕੱਲਾ ਪੰਜਾਬ ਦਾ ਹੱਕ ਹੈ? ਨਹੀਂ, ਕਿਉਂਕਿ ਉਹਨਾਂ ਨੇ ਹਰਿਆਣੇ ਤੋਂ ਵੀ ਵੋਟਾਂ ਲੈਣੀਆਂ, ਉਹਨਾਂ ਨੇ ਰਾਜਸਥਾਨ ਚੋਂ ਵੀ ਵੋਟਾਂ ਲੈਣੀਆਂ, ਦਿੱਲੀ ਚੋਂ ਵੀ ਲੈਣੀਆਂ। ਸੂਬੇ ਦੇ ਜੇ ਕੋਈ ਰਾਈਟਸ ਹੈ ਜਾਂ ਸੂਬੇ ਦੇ ਜਿਹੜੀਆਂ ਕੋਈ ਚੀਜ਼ਾਂ, ਜੇ ਉਹਦੇ ਤੇ ਪਹਿਰਾ ਦੇਊਗਾ ਜਾਂ ਉਹਨਾਂ ਦੀ ਲੜਾਈ ਲੜੂ, ਕੇਵਲ ਖੇਤਰੀ ਪਾਰਟੀ ਲੜੂਗੀ। ਜੇ ਖੇਤਰੀ ਪਾਰਟੀ ਕਮਜ਼ੋਰ ਹੋ ਜੇ ਤਾਂ ਸੂਬੇ ਦਾ ਨੁਕਸਾਨ ਹੋ ਜਾਂਦਾ।
ਸਰ, ਅਕਾਲੀ ਦਲ ਵੱਲੋਂ ਅੱਜ ਭਰਤੀ ਮੁਹਿੰਮ ਸ਼ੁਰੂ ਕੀਤੀ ਗਈ। ਦੂਸਰੇ ਪਾਸੇ ਜਿਹੜੇ ਅਹ, ਸੁਧਾਰ ਲਹਿਰ ਵਾਲੇ ਆ, ਉਹ ਕਹਿੰਦੇ ਆ ਕਿ ਉਹ ਕਹਿ ਰਹੇ ਹੈਗੇ ਆ ਕਿ ਪਾਰਟੀ, ਅਹ, ਉਹ ਕਹਿ ਰਿਹਾ ਕਿ ਸ਼੍ਰੋਮਣੀ ਅਕਾਲੀ ਦਲ ਜਥੇਦਾਰ ਸਾਹਿਬ ਦੇ ਜਿਹੜੇ ਹੁਕਮਾਂ ਤੋਂ ਭੱਜ ਰਹੀ ਹੈਗੀ ਹੈ, ਇਸ ਨੂੰ ਕਿਵੇਂ?
ਗਦਾਰ ਲਹਿਰ ਵਾਲੇ, ਮੈਂ ਮੈਂ ਨਾ ਸਹੀ ਨਾਂ ਲਿਆ ਕਰੋ, ਤੁਸੀਂ ਦੱਸ ਦੋ ਨਾ ਸਹੀ ਕਹਿ ਰਿਹਾ ਕਿ ਨਹੀਂ ਕਹਿ ਰਿਹਾ। ਜਿਹੜੇ ਮੈਂ ਉਹ ਆਪਦੇ ਭਾਸ਼ਣ 'ਚ ਵੀ ਗੱਲ ਕਰਕੇ ਹਟਿਆ, ਜਿਹੜੇ ਅਕਾਲ ਤਖਤ ਸਾਹਿਬ ਤੇ ਹਾਜ਼ਰ ਹੋ ਕੇ ਛੇਵੇਂ ਪਾਤਸ਼ਾਹ ਦੇ ਉਸ ਬਖਸ਼ੰਦ ਗੁਰੂ ਦੇ ਬਖਸ਼ੰਦ ਤਖਤ ਤੇ ਪੇਸ਼ ਹੋ ਕੇ ਝੂਠ ਬੋਲ ਸਕਦੇ ਆ, ਉਹਨਾਂ ਲੋਕਾਂ ਦਾ ਜਵਾਬ ਦੇਣਾ ਮੈਂ ਆਪਦੀ ਮੈਂ ਸੋਚਦਾ ਹੇਠੀ ਹੋਊਗੀ ਜੇ ਮੈਂ ਉਹਨਾਂ ਦਾ ਜਵਾਬ ਦੇਵਾਂ, ਮੈਂ ਆਪਦੀ ਹੇਠੀ ਸਮਝਦਾ। ਤੁਹਾਡੇ ਸਾਹਮਣੇ ਮੈਂ ਵੀਡੀਓ ਦਿਖਾਈ ਪ੍ਰੇਮ ਸਿੰਘ ਚੰਦੂਮਾਜਰਾ ਦੀ, ਅਕਾਲ ਤਖਤ ਸਾਹਿਬ ਤੇ ਖੜ ਕੇ ਜਿਹੜੀ ਗੱਲ ਨੂੰ ਮੁੱਕਰ ਰਿਹਾ ਤੇ ਦਸ ਸਾਲ ਪਹਿਲਾਂ ਦੀ ਉਹਦੀ ਬਾਈਟ ਹੈ, ਉਸੇ ਚੀਜ਼ ਦਾ ਸਮਰਥਨ ਕਰ ਰਿਹਾ ਤੇ ਅਕਾਲ ਤਖਤ ਸਾਹਿਬ ਤੇ ਇਹ ਕਹਿ ਕੇ ਮੁੱਕਰ ਰਿਹਾ ਕਿ ਮੈਂ ਗੁਰੂ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਹਿ ਰਿਹਾ, ਜੋ ਮੈਂ ਕਹਿ ਰਿਹਾ ਉਹ ਸੱਚ ਕਹਿ ਰਿਹਾ। ਚਿੱਠੀ ਲਿਖ ਕੇ ਦੇ ਕੇ ਆਏ ਸਾਰੇ ਜਾਣੇ, ਸਭ ਦੇ ਦਸਤਖਤ ਆ ਉੱਤੇ, ਬੀਬੀ ਜਗੀਰ ਕੌਰ ਦੇ ਹੈ, ਚੰਦੂ ਮਾਜਰਾ ਦੇ ਹੈ, ਰਖੜਾ ਦੇ ਹੈ, ਵਡਾਲਾ ਦੇ ਹੈ, ਸਭ ਦੇ ਹੈ, ਤੇ ਉੱਥੇ ਜਾ ਕੇ ਮੁੱਕਰ ਜਾਂਦੇ ਆ। ਫਿਰ ਕੀ ਚਿੱਠੀ 'ਚ ਝੂਠ ਲਿਖਿਆ ਸੀ ਕਿ ਉੱਥੇ ਜਾ ਕੇ ਝੂਠ ਬੋਲਿਆ? ਸੋ ਇਹਨਾਂ ਲੋਕਾਂ ਦੀ ਇਹ ਆਪਦੀ ਹੋਂਦ ਗਵਾ ਚੁੱਕੇ ਆ, ਫਰਸਟ੍ਰੇਟ ਹੋਏ ਹੋਏ ਆ। ਇਹਨਾਂ ਨੂੰ ਇਹ ਪੁੱਛੋ ਵੀ ਤੁਸੀਂ ਆਪਦੇ ਹਲਕਿਆਂ 'ਚ ਤਾਂ ਭਰਤੀ ਕਰਕੇ ਦੇਖੋ, ਕੌਣ ਰੋਕਦਾ ਤੁਹਾਨੂੰ? ਜਾਓ ਉੱਥੇ, ਅਕਾਲੀ ਦਲ ਦੇ ਦਫ਼ਤਰ ਸਭ ਵਾਸਤੇ ਖੁੱਲ੍ਹਾ, ਲੈ ਲਓ ਪਰਚੀਆਂ, ਜਾ ਕੇ ਕਰ ਲਓ ਭਰਤੀ। ਕਿਸ ਗੱਲ ਤੋਂ ਕਹਿ ਰਿਹਾ ਕਿ ਅਕਾਲੀ ਦਲ ਅਕਾਲੀ ਦਲ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਮੁੱਕਰਿਆ? ਸਭ ਵਾਸਤੇ ਭਰਤੀ ਖੁੱਲੀ ਹੈ, ਅਕਾਲੀ ਦਲ ਦੇ ਦਫ਼ਤਰ 'ਚ ਪਰਚੀਆਂ ਮਿਲਦੀਆਂ, ਜਾ ਕੇ ਲੈ ਲਓ। ਪਰ ਪ੍ਰੋਬਲਮ ਇਹ ਪਰਚੀਆਂ ਲੈਣ ਕਿਵੇਂ ਜਾ ਕੇ, ਗਾਂਹ ਭਰਤੀ ਕਿਹਦੀ ਕਰਨੀ ਹੈ? ਭਰਤੀ ਕਰਨ ਵਾਲਾ ਬੰਦਾ ਕੋਈ ਨਹੀਂ ਜਾਂਦਾ ਇਹਨਾਂ ਕੋਲੇ। ਅੱਜ ਘਰਾਂ 'ਚ ਬੈਠੇ ਆ ਸਾਰੇ, ਇਹ ਫਰਸਟ੍ਰੇਸ਼ਨ ਦੀਆਂ ਨਿਸ਼ਾਨੀਆਂ ਉਹਨਾਂ ਦੀਆਂ।